ਇਹ ਹਰ ਇੱਕ ਦੇ ਕੰਮ ਆਉਣ ਵਾਲਾ ਵਿਅਕਤੀ ਜਿਹੜਾ ਹੁੰਦਾ ਇੱਕ ਸਫਲ ਕਾਮਯਾਬ ਜੜਾ ਉਹ ਸਿਆਸੀ ਹੁੰਦਾ ਪੰਜਾਬ ਦੀ ਧਰਤੀ ਵਾਸਤੇ ਤੇ ਉਹਨਾਂ ਨੇ ਜਿੱਥੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਤੇ ਪਾਰਟੀ ਵਾਸਤੇ ਸ਼੍ਰੋਮਣੀ ਕਾਲੀ ਦਲ ਦੀ ਭਾਵੇਂ ਉਹ ਐਮਰਜੈਂਸੀ ਦੀ ਲੜਾਈ ਸੀ ਉਹਦੇ ਵਿੱਚ ਵੀ ਉਹਨਾਂ ਨੇ 19 ਮਹੀਨੇ ਲਗਾਤਾਰ ਸੰਘਰਸ਼ ਵਿੱਚ ਸ਼ਾਮਲ ਹੋਏ ਵਕ ਵਕ ਉਹਦਿਆਂ ਤੇ ਰਹਿ ਕੇ ਵੀ ਉਹਨਾਂ ਨੇ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕੀਤਾ ਇੱਕੋ ਜਿਹਾ ਸਤਕਾਰ ਕੀਤਾ ਔਰ ਸਾਡੇ ਵਰਗੇ ਨੂੰ ਤੇ ਖਾਸ ਕਰਕੇ ਲੋੜ ਮਹਿਸੂਸ ਹੋ ਰਹੀ ਹੈ ਕਿ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਲੀਡਰ ਲੱਭਣੇ ਬੜੇ ਔਖੇ ਹੈ ਜਗੀਰਕੌਰ ਜੀ ਸੁਖਦੇਵ ਸਿੰਘ ਢੀਂਸਾ ਜੀ ਦੇ ਅੰਤਿਮ ਅਰਦਾਸ ਤੇ ਪਹੁੰਚ ਕੇ ਗੱਲਬਾਤ ਕਰ ਲੈਨੇ ਆ ਢੀਂਸਾ ਇੱਕ ਕਿਸਮ ਦੀ ਇੱਕ ਸੰਸਦਤੌਰ ਤੇ ਉਹਨੇ ਕੰਮ ਕੀਤਾ ਜੇ ਉਹ ਸਿਆਸਤ ਵਿੱਚ ਰਹੇ ਹੈ ਤੇ ਇਦਾਂ ਦਾ ਸਿਆਸੀ ਜਿਹੜਾ ਕਿ ਸਾਦਗੀ ਵੀ ਮਨਚ ਹੋਵੇ ਸਭਨਾਂ ਨੂੰ ਮਿਲਣ ਵਾਲਾ ਵੀ ਹੋਵੇ ਸਭਨਾਂ ਦਾ ਸਤਿਕਾਰ ਕਰਨ ਵਾਲਾ ਵੀ ਹੋਣ ਸਭਨਾਂ ਨੂੰ ਬੁੱਕਲ ਚ ਲੈਣ ਵਾਲਾ ਵੀ ਹੋਣ ਤੇ ਹਰ ਇੱਕ ਦੇ ਕੰਮ ਆਉਣ ਵਾਲਾ ਵਿਅਕਤੀ ਜਿਹੜਾ ਹੁੰਦਾ ਇੱਕ ਸਫਲ ਕਾਮਯਾਬ ਜੜਾ ਉਹ ਸਿਆਸੀ ਹੁੰਦਾ ਸਰਦਾਰ ਸੁਖਦੇਵ ਸਿੰਘ ਜੀ ਢਿੰਡਸਾ ਸਾਹਿਬ ਨੇ ਬਹੁਤ ਪਿਆਰ ਬੀਜਿਆ ਤੁਸੀਂ ਦੇਖ ਹੀ ਰਹੇ ਹੋ ਜਦੋਂ ਤੋਂ ਲੈ ਕੇ ਉਹ ਗਏ ਐ ਮੇਰਾ ਖਿਆਲ ਹੈ ਕੋਈ ਦੇਸ਼ ਦਾ ਕੋਈ ਲੀਡਰ ਹੋਵੇ ਜਾਂ ਪੰਜਾਬ ਦਾ ਲੀਡਰ ਹੋਵੇ ਹਰਿਆਣਾ ਦਾ ਲੀਡਰ ਹੋਵੇ ਜਿਨ੍ਹਾਂ ਨੇ ਵੀ ਉਹਦੇ ਨਾਲ ਸਾਥ ਨਿਭਾਇਆ ਉਹ ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਔਰ ਪੰਜਾਬ ਦੀ ਧਰਤੀ ਵਾਸਤੇ ਤੇ ਉਹਨਾਂ ਨੇ ਜਿੱਥੇ ਬਹੁਤ ਵੱਡੀ ਜਾਂ ਸੇਵਾਵਾਂ ਕੀਤੀਆਂ ਤੇ ਪਾਰਟੀ ਵਾਸਤੇ ਸ਼ਰਮਨੀ ਕਾਰੀ ਦਲ ਦੀ ਭਾਵੇਂ ਉਹ ਐਮਰਜੈਂਸੀ ਦੀ ਲੜਾਈ ਸੀ ਉਹਦੇ ਵਿੱਚ ਵੀ ਉਹਨਾਂ ਨੇ 19 ਮਹੀਨੇ ਲਗਾਤਾਰ ਸੰਘਰਸ਼ ਵਿੱਚ ਸ਼ਾਮਲ ਹੋਏ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਪਾਰਟੀ ਵਾਸਤੇ ਸੰਘਰਸ਼ ਕਰਨਾ ਤੇ ਖੂਨ ਪਸੀਨਾ ਇੱਕ ਕਰਕੇ ਪਾਰਟੀ ਨੂੰ ਤਕੜਾ ਕਰਨਾ ਇਹ ਜਿਹੜੀ ਉਹਨਾਂ ਦੀ ਬੜੀ ਵੱਡੀ ਦੇਣ ਹੈ ਵੱਖ-ਵੱਖ ਉਹਦਿਆਂ ਤੇ ਰਹਿ ਕੇ ਵੀ ਉਹਨਾਂ ਨੇ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕੀਤਾ ਇੱਕੋ ਜਿਹਾ ਸਤਿਕਾਰ ਕੀਤਾ ਔਰ ਸਾਡੇ ਵਰਗੇ ਨੂੰ ਤੇ ਖਾਸ ਕਰਕੇ ਲੋੜ ਮਹਿਸੂਸ ਹੋ ਰਹੀ ਹੈ ਕਿ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਲੀਡਰ ਲੱਭਣੇ ਬੜੇ ਔਖੇ ਹੈ ਬੀਬੀ ਸਮੇਂ ਚ ਇੰਨੀ ਨਿਮਰਤਾ ਵਾਲਾ ਤੇ ਸਤਕਾਰ ਵਾਲਾ ਜਿਹੜੀ ਸ਼ਖਸੀਅਤ ਹੈ ਉਹ ਸਾਡੇ ਕੋਲ ਗਵਾਚ ਗਈ ਹੈ ਯੁੱਗਪੁਰਸ਼ੀ ਇੱਕ ਕਿਸਮ ਦੀ ਲੰਬੀ ਸੇਵਾ ਵੀ ਕੀਤੀ ਹੈ ਤੇ ਬੱਚਿਆਂ ਨੂੰ ਪਿਆਰ ਨਾਲ ਇਦਾਂ ਖੜਾ ਕੀਤਾ ਕਿ ਆਪਣੇ ਬੇਟੇ ਨੂੰ ਉਹੀ ਗੁਣਤੀ ਭਰ ਕੇ ਗਏ ਹੈ ਕਿ ਜਿੰਨਾ ਅੱਜ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਉਹਦੀ ਪ੍ਰੇਰਣਾ ਦੇ ਅਨਸਾਰ ਚੱਲ ਰਹੇ ਹੈ ਮੇਰਾ ਖਿਆਲ ਹੈ ਕਿ ਸ਼ਾਇਦ ਕਿਸੇ ਕਿਸੇ ਦੇ ਪੁੱਤਰ ਈ ਇਦਾਂ ਆ ਗਿਆ ਕਰੋਗੇ ਮਨਜਿੰਦਰ ਸਿੰਘ ਸਿਰਸਾ ਜੀ ਕੱਲ ਪਹੁੰਚੇ ਸੀ ਅਫਸੋਸ ਕਰਨ ਲਈ ਢਿੰਸਾ ਸਾਹਿਬ ਕੋਲ ਪਰਮਿੰਦਰ ਸਿੰਘ ਢਿੰਸਾ ਕੋਲ ਉਹਨਾਂ ਦਾ ਕਹਿਣਾ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਸਪੈਸ਼ਲ ਤੌਰ ਤੇ ਢਿੰਸਾ ਸਾਹਿਬ ਬਾਰੇ ਪੁੱਛਿਆ ਸੀ ਕਿ ਉਹ ਬਿਮਾਰ ਸੀ ਜਾਂ ਕੀ ਗੱਲ ਹੋ ਗਈ ਸੀ ਕੁਦਰਤੀ ਹੈ ਜੀ 20-22 ਸਾਲ ਤੋਂ ਤਕਰੀਬਨ ਉਹ ਦੇਸ਼ ਦੀ ਸਰਕਾਰ ਵਿੱਚ ਹੈ ਪਾਵੇਂ ਉਹ ਰਾਜ ਸਭਾ ਦੇ ਮੈਂਬਰ ਰਹੇ ਪਾਵੇਂ ਉਹ ਮੈਂਬਰ ਪਾਰਲੀਮੈਂਟ ਬਣ ਕੇ ਗਏ ਪਾਵੇਂ ਉਹ ਪਾਰ ਸਰਕਾਰ ਵਿੱਚ ਮੰਤਰੀ ਰਹੇ ਵੱਖ-ਵੱਖ ਥਾਵਾਂ ਤੇ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਹੈ ਔਰ ਜਿਹੜੀ ਸਾਂਝ ਰਹੀ ਹੈ ਐਨਡੀਏ ਦੇ ਵਿੱਚ ਉਹ ਬਤੌਰ ਮੈਂਬਰ ਬੈਠਦੇ ਰਹੇ ਹੈ ਪੂਰਾ ਉਹਨਾਂ ਦੇ ਨਾਲ ਐਨਡੀਏ ਦੇ ਵਿੱਚ ਰਹਿ ਕੇ ਉਹਨਾਂ ਨੇ ਕੰਮ ਕੀਤਾ ਔਰ ਜਿੰਨੇ ਡਿਵੈਲਪਮੈਂਟ ਦੇ ਕਾਰਜ ਹੁੰਦੇ ਸੀ ਉਥੋਂ ਜੇ ਕੋਈ ਲੈ ਕੇ ਵੀ ਕੋਈ ਗੱਲ ਆਉਣੀ ਹੁੰਦੀ ਸੀ ਤੇ ਉਹ ਆਉਂਦੇ ਹੁੰਦੇ ਸੀਗੇ ਕਿਤੇ ਕਿਤੇ ਮਨ ਖੱਟਾ ਵੀ ਉਹਨਾਂ ਦਾ ਹੋਇਆ ਹੈ ਕਿ ਜਦੋਂ ਕਿਤੇ ਸਿੱਖ ਕੌਮ ਦੇ ਮਸਲੇ 'ਤੇ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਨੇ ਮਹਿਸੂਸ ਵੀ ਬੜਾ ਕੀਤਾ ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਉਹ ਜਿਹੜੀਆਂ ਗੱਲਾਂ ਪੂਰੀਆਂ ਨਹੀਂ ਹੋ ਰਹੀਆਂ ਸਾਡੇ ਕੋਲੋਂ ਇਸ ਕਰਕੇ ਉਹ ਉਹਨਾਂ ਨੇ ਵੀ ਜਾਣਾ ਵੀ ਕੱਟ ਕਰ ਦਿੱਤਾ ਸੀ ਆਖਰੀ ਮੁਲਾਕਾਤ ਕੀ ਮੇਰੀ ਹੋਈ ਕੀ ਕਹਿ ਰਹੇ ਸੀ ਆਖਰੀ ਮਿਲ ਦੇਖੋ ਸਾਨੂੰ ਤੇ ਇੱਕੋ ਗੱਲ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਗਏ ਔਰ ਉਹਨਾਂ ਨੇ ਆਖਰੀ ਜਿਹੜਾ ਬਚਨ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਉਹਨੇ ਸਵਾਸ ਸਵਾਸ ਰੱਖਾਇਆ ਇੱਥੋਂ ਤੱਕ ਕਿ ਜਦੋਂ ਸਾਨੂੰ ਸੇਵਾਵਾਂ ਲੱਗੀਆਂ ਜਿਹੜੀ ਸੇਵਾ ਜਾਂ ਸਜ਼ਾ ਉਹਨੂੰ ਨਹੀਂ ਸੀ ਲੱਗਣੀ ਚਾਹੀਦੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦਾ ਪੈਸਾ ਭਰਨ ਵਾਸਤੇ ਉਹਦੀ ਕੋਈ ਵਿੱਚ ਸ਼ਮੂਲੀਅਤ ਨਹੀਂ ਸੀ ਪਰ ਫਿਰ ਵੀ ਜਿਹੜਾ ਵੀ 25 ਲੱਖ ਰੁਪਏ ਲੱਗਾ ਉਹਨੇ ਖਿੜੇ ਮੱਥੇ ਕਿਹਾ ਵੀ ਨਹੀਂ ਜੋਸ਼ੀ ਰਕਾਤਾ ਸਾਹਿਬ ਤੋਂ ਆਵਾਜ਼ ਆਈ ਹੈ ਮੈਂ ਪਰਾਂਗਾ ਬੰਦੁਖ ਤੇ ਹੈ ਕਿ ਮੇਰੀ ਸ਼ਮੂਲੀਅਤ ਨਹੀਂ ਸੀ ਸਜ਼ਾ ਨਹੀਂ ਸੀ ਹੋਣੀ ਚਾਹੀਦੀ ਮੈਂ ਕੋ 50 ਲੱਖ ਰੁਪਏ ਆਪ ਮੇਲੇ ਲੈਂਦੇ ਮਤਲਬ ਉਹਦੀ ਸ਼ਰਧਾ ਹੀ ਨਹੀਂ ਸੀ ਪਰ ਉਹ ਕਹਿੰਦੇ ਸੀ ਨਹੀਂ ਜੋਸ਼ੀ ਰਕਾਤਾ ਸਾਹਿਬ ਦੀ ਫਸੀਲ ਤੋਂ ਹੋਇਆ ਅਸੀਂ ਇਨ ਬਿਨ ਉਹਦੇ ਤੇ ਚੱਲਾਂਗੇ ਔਰ ਤਕਰੇ ਹੋ ਕੇ ਸ਼੍ਰੋਮਣੀ ਕਾਲ ਦਲ ਨੂੰ ਮਜ਼ਬੂਤ ਕਰਾਂਗੇ ਦਾ ਅਗਲੀ ਮੀਟਿੰਗ ਹੋਣ ਜਾ ਰਹੀ ਹੈ ਬਨ ਮੈਮਰੀ ਕੰਫਰੰਸ ਦੀ ਜੋ ਤੁਹਾਡੇ ਘਰੇ ਦੀ ਹੈ ਕੀ ਹੋਣ ਦੀ ਉਮੀਦ ਹੈ ਦੇਖੋ ਮੇਨ ਮਕਸਦ ਇਹ ਪਾਰਟੀ ਆਰਗੇਨਾਈਜ਼ ਕਰਨੀ ਜੜੀ ਹੈ ਸ਼੍ਰੀ ਕਾਤਰ ਸਾਹਿਬ ਤੋਂ ਜਿਹੜਾ ਹੁਕਮ ਹੋਇਆ ਸੀ ਉਹ ਇਹ ਹੀ ਸੀ ਕਿ ਭਰਤੀ ਕਰੋ ਡੈਲੀਗੇਟਸ ਬਣਾਓ ਡੈਲੀਗੇਟਸ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲਤਾ ਸਰ ਜੈਸੀ ਫਿਰ ਉਸੇ ਤਰ੍ਹਾਂ ਪ੍ਰਧਾਨ ਬਣਾਓ ਤੇ ਦੂਜੇ ਪਾਸੇ ਭਾਵੇਂ ਸੁਬੀਰ ਸਿੰਘ ਬਾਦਲ ਨੇ ਪਘੋੜਾ ਹੋ ਕੇ ਸ਼੍ਰੀ ਅਕਾਲਤਾ ਸਰ ਸਬ ਤੋਂ ਬੇਮਖ ਹੋ ਕੇ ਆਪਣੇ ਆਪ ਨੂੰ ਬੋਗਸ ਭਰਤੀ ਕਰਕੇ ਆਪਣੇ ਨੂੰ ਡਿਕਲੇਅਰ ਕੀਤਾ ਨਹੀਂ ਨਵੀਂ ਪਾਰਟੀ ਨਹੀਂ ਹੋਏਗੀ ਇਹ ਦੀ ਪਾਰਟੀ ਹੈ ਪਘੋੜਾ ਦਲ ਇਹ ਦੀ ਪਾਰਟੀ ਹੈ ਕੇਵਲ ਬਾਦਲ ਦਲ ਸਾਡੀ ਪਾਰਟੀ ਹੋਏਗੀ ਸ਼੍ਰੋਮਣੀ ਕਾਲ ਦਲ ਜੋ ਸ਼੍ਰੀ ਅਕਾਲਤਾ ਸਰ ਤੋਂ ਹੁਕਮ ਹੋਇਆ ਇਹ ਸਾਡੇ ਨਾਲ ਸੀ ਬੀਬੀ ਜਗੀਰਖੋਰ ਜੀ ਜੋ ਸਰਦਾਰ ਸੁਖਦੇਵ ਸਿੰਘ ਢੀਂਸਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਆਏ ਨੇ ਉਹਨਾਂ ਦਾ ਕਹਿਣਾ ਸੀ ਕਿ ਸਰਦਾਰ ਢੀਂਸਾ ਸਾਹਿਬ ਬੜੇ ਹੀ ਨਿੱਕੇ ਸਭਾ ਦੇ ਮਾਲਕ ਸੀ ਸੰਗਰੂਰ ਤੋਂ ਤੇਜਿੰਦਰ ਕੁਮਾਰ ਸਪੋਕਸਮੈਨ ਟੀਵੀ